ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪਟਿਆਲਾ ਤੋਂ। ਪੰਜਾਬ ਦੇ ਸਾਬਕਾ ਸੀਐਮ ਬੇਅੰਤ ਸਿੰਘ ਦੇ ਕਤਲ ਦਾ ਦੋਸ਼ੀ ਪਟਿਆਲਾ ਜੇਲ੍ਹ 'ਚ ਬੰਦ Balwant Singh Rajoana ਨੂੰ ਰਜਿੰਦਰਾ ਹਸਪਤਾਲ ਲਿਜਾਇਆ ਗਿਆ ਹੈ। ਵਧੇਰੀ ਜਾਣਕਾਰੀ ਲਈ ਸਾਡੇ ਪੱਤਰਕਾਰ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਕੀ ਵਜ੍ਹਾ ਹੈ ਕਿ ਰਾਜੋਆਣਾ ਨੂੰ ਜੇਲ੍ਹ ਤੋਂ ਹਸਪਤਾਲ ਲਿਜਾਇਆ ਗਿਆ?
ਹਾਂਜੀ ਦਲੀਪ, Balwant Singh Rajoana ਨੂੰ ਅੱਜ ਸਵੇਰੇ ਜੇਲ੍ਹ ਤੋਂ ਰਜਿੰਦਰਾ ਹਸਪਤਾਲ ਲਿਆਂਦਾ ਗਿਆ। ਉਸਦੇ ਕਮਰ ਦੇ ਵਿੱਚ ਦਰਦ ਦੀ ਸ਼ਿਕਾਇਤ ਸੀ ਔਰ ਇੱਥੇ ਡਾਕਟਰਾਂ ਨੇ ਉਸਦਾ ਚੈੱਕਅਪ ਕੀਤਾ, ਉਸਦਾ ਐਕਸਰੇ ਕੀਤਾ ਗਿਆ। ਐਕਸਰੇ ਤੋਂ ਬਾਅਦ ਡਾਕਟਰਾਂ ਮੁਤਾਬਕ ਉਸਦੀ ਰੀੜ੍ਹ ਦੀ ਹੱਡੀ ਦੇ ਮਣਕਿਆਂ ਦੇ ਵਿੱਚ ਕੋਈ ਪ੍ਰੋਬਲਮ ਹੈ, ਇਸ ਦੇ ਚੱਲਦੇ ਉਸਨੂੰ ਜਿਹੜੀ ਇਹ ਤਕਲੀਫ ਹੋ ਰਹੀ ਸੀ ਔਰ ਪੰਦਰਾਂ ਦਿਨ ਦੀ ਉਹਨੂੰ ਦਵਾਈ ਦਿੱਤੀ ਗਈ ਹੈ। ਪੰਦਰਾਂ ਦਿਨ ਬਾਅਦ ਉਸਦਾ ਫਿਰ ਤੋਂ ਚੈੱਕਅਪ ਕੀਤਾ ਜਾਏਗਾ, ਯਾਨੀ ਕਿ ਪੰਦਰਾਂ ਦਿਨ ਬਾਅਦ Balwant Singh Rajoana ਨੂੰ ਇੱਕ ਵਾਰ ਫਿਰ ਤੋਂ ਜੇਲ੍ਹ ਤੋਂ ਹਸਪਤਾਲ ਲਿਆਂਦਾ ਜਾਵੇਗਾ ਉਹਦੇ ਚੈੱਕਅਪ ਲਈ।
ਨਪਿੰਦਰ, ਰਾਜੋਆਣਾ ਨੂੰ ਜੇਲ੍ਹ ਤੋਂ ਹਸਪਤਾਲ ਲਿਜਾਇਆ ਗਿਆ, ਸੁਰੱਖਿਆ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਸਨ?
ਅਦਲੀ ਬਿਲਕੁਲ, ਕਿਉਂਕਿ Balwant Singh Rajoana ਮਰਹੂਮ ਸਾਬਕਾ ਮੁੱਖ ਮੰਤਰੀ ਪੰਜਾਬ ਬੇਅੰਤ ਸਿੰਘ ਦੇ ਕਤਲ ਦਾ ਦੋਸ਼ੀ ਹੈ, ਇਸ ਲਈ ਸਖਤ ਸੁਰੱਖਿਆ ਇੰਤਜ਼ਾਮ ਕੀਤੇ ਗਏ ਸੀ ਕਿਉਂਕਿ ਉਸ ਨੂੰ ਫਾਂਸੀ ਸਜ਼ਾ ਸੁਣਾਈ ਗਈ ਹੈ, ਪਰ ਹਾਲਾਂਕਿ ਉਸ ਦੀ ਸਜ਼ਾ ਤੇ ਸੁਪਰੀਮ ਕੋਰਟ ਵੱਲੋਂ ਰੋਕ ਲਗਾਈ ਗਈ ਹੈ ਔਰ ਇਸ ਦੇ ਚੱਲਦੇ ਕਿਉਂਕਿ ਕਾਫੀ ਅਹਿਮ ਵੱਡੇ ਮਾਮਲੇ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਹੈ, ਸਜ਼ਾ ਭੁਗਤ ਰਿਹਾ, ਤਾਂ ਇਸ ਨੂੰ ਲੈ ਕੇ ਸੁਰੱਖਿਆ ਇੰਤਜ਼ਾਮ ਪੂਰੇ ਕੀਤੇ ਗਏ ਸੀ। ਪੁਲਿਸ ਬਲ ਭਾਰੀ ਗਿਣਤੀ ਦੇ ਵਿੱਚ ਤਾਇਨਾਤ ਸੀ ਔਰ ਹੁਣ ਥੋੜੀ ਦੇਰ ਪਹਿਲਾਂ ਉਸ ਨੂੰ ਵਾਪਸ ਜੇਲ੍ਹ ਭੇਜ ਦਿੱਤਾ ਗਿਆ ਚੈੱਕਅਪ ਤੋਂ ਬਾਅਦ।